ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਦੇ ਲਈ ਲੁਧਿਆਣੇ ਦੇ ਵਿੱਚ 10 ਕਿਲੋਮੀਟਰ ਮੈਰਾਥਨ ਦਾ ਆਯੋਜਨ ਕੀਤਾ ਗਿਆ। ਦੱਸ ਦਈਏ ਕਿ ਪੀਏਯੂ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ। ਸਵੇਰੇ 6 ਵਜੇ ਹਲਕੀ ਹਲਕੀ ਠੰਡ ਵਿੱਚ ਹੈਲਥ ਅਵੇਅਰਨੈਸ ਨੂੰ ਲੈ ਕੇ ਦੌੜ ਲਗਾ ਰਹੇ 1500 ਰਨਰਸ ਦੇ ਵਿੱਚ ਪੂਰੀ ਤਰ੍ਹਾਂ ਜੋਸ਼ ਵੀ ਦਿਖਾਈ ਦਿੱਤਾ। ਇਸ ਮੈਰਾਥਨ ਦੇ ਵਿੱਚ ਬੱਚਿਆਂ, ਨੌਜਵਾਨਾਂ, ਬਜ਼ੁਰਗਾਂ ਨੇ ਟਾਰਗੇਟ ਨੂੰ ਅਚੀਵ ਕਰਨ ਲਈ ਪੂਰੇ ਐਕਟਿਵ ਹੋ ਕੇ ਆਪਣੀ ਦੌੜ ਨੂੰ ਪੂਰਾ ਕੀਤਾ। ਇਸ ਨੂੰ ਹਰੀ ਝੰਡੀ ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਦੇ ਵੱਲੋਂ ਦਿੱਤੀ ਗਈ। Bureau report, Ludhiana live.
Ludhiana runners ਤੇ ਇਹਨਾਂ ਨੇ, ਸਾਡੇ ਪੀਏਯੂ EMPLOYEES ਨੇ ਇਹਨਾਂ ਨਾਲ ਮਿਲ ਕੇ ਇੱਥੇ ਅੱਜ 10 ਕਿਲੋਮੀਟਰ ਦਾ ਰਨ ਜਿਹੜਾ ਹੈਗਾ ਉਹ ਆਯੋਜਿਤ ਕੀਤਾ ਤੇ ਸਵੇਰ ਤੋਂ ਹੀ ਤਕਰੀਬਨ 5 ਵਜੇ ਤੋਂ ਪਾਰਟਿਸਪੈਂਟ ਇੱਥੇ ਇਕੱਠੇ ਹੋ ਰਹੇ ਨੇ ਤੇ ਪਹਿਲਾਂ ਡਾਂਸ ਕਰਦੇ ਰਹੇ ਨੇ, ਵਾਰਮ ਅਪ ਕੀਤਾ ਤੇ ਉਸ ਤੋਂ ਬਾਅਦ ਹੁਣ ਰੇਸ ਲੱਗੀ ਹੈ। ਸੋ ਮੈਂ ਵੇਖ ਰਿਹਾ ਸੀ ਛੋਟੇ ਛੋਟੇ ਬੱਚੇ 5-7 ਸਾਲ ਦੇ ਤੇ 75 ਤੋਂ 80 ਸਾਲ ਦੇ ਬਜ਼ੁਰਗ ਵੀ ਇਹਦੇ 'ਚ ਸ਼ਾਮਲ ਹੋਏ ਨੇ। ਲਗਭਗ ਤਕਰੀਬਨ 1000 ਜੋ ਪਾਰਟਿਸਪੈਂਟ ਇਹਦੇ 'ਚ ਹੈਗਾ ਤੇ 10 ਕਿਲੋਮੀਟਰ ਦੀ ਰਨ ਉਹਨਾਂ ਨੇ ਲਾਉਣੀ ਹੈ। ਸੋ ਇਹਦਾ ਫਾਇਦਾ ਬੜਾ ਹੁੰਦਾ। ਇੱਕ ਤਾਂ ਇਹ ਜਿਹੜੀ ਆਦਤ ਹੈ ਉਹੀ ਲਾਉਂਦੇ ਨੇ ਜਿਹੜੇ ਜਲਦੀ ਉੱਠਦੇ ਨੇ, ਜਿਹੜੇ ਲੇਟ ਉੱਠਣ ਵਾਲੇ ਨੇ ਉਹ ਨਹੀਂ ਇਹਦੇ 'ਚ ਪਾਰਟਿਸਪੇਟ ਕਰਦੇ। ਦੂਜਾ ਇਹ ਜੋ ਰਨ ਕਰਦੇ, ਐਕਸਰਸਾਈਜ਼ ਬਹੁਤ ਵਧੀਆ ਹੈਗੀ ਆ ਤੇ not only physical health, ਜਿਹੜੀ ਮੈਂਟਲ ਹੈਲਥ ਹੈ ਉਹ ਵੀ ਇਹਦੇ ਨਾਲ ਬਹੁਤ ਅੱਛੀ ਬਣੀ ਰਹਿੰਦੀ ਹੈ, ਕਿਉਂਕਿ ਅੱਜ ਕੱਲ੍ਹ ਆਈਸੋਲੇਸ਼ਨ ਇਹ ਚੀਜ਼ਾਂ ਆ ਰਹੀਆਂ, ਅਸੀਂ ਕੰਪਿਊਟਰ ਤੇ ਬਹੁਤ ਦੇਰ ਬੈਠਦੇ ਹਾਂ, ਮੋਬਾਈਲ ਫੋਨ ਤੇ ਬੈਠ, ਸੋ ਇਹ ਉਹਨਾਂ ਚੀਜ਼ਾਂ ਤੋਂ ਬਚਾਅ ਹੋ ਜਾਂਦਾ ਹੈ। ਸੋ ਇਹ ਬਹੁਤ ਵੱਡਾ ਉਪਰਾਲਾ Ludhiana ਰਨਰਸ ਦਾ, ਪੰਜਵਾਂ ਐਡੀਸ਼ਨ ਹੈ, ਲਗਾਤਾਰ ਹਰ ਸਾਲ ਕਰਾਉਂਦੇ ਨੇ। ਪੀਏਯੂ ਦੇ ਗਰਾਊਂਡ 'ਚ ਹੀ ਹੁੰਦਾ ਇਹ, ਕਿਉਂਕਿ ਗਰਾਊਂਡ ਦੇ ਵਿੱਚ ਸਾਡੇ ਕੋਲ ਇੱਥੇ 10 ਕਿਲੋਮੀਟਰ ਦੀ ਜਿਹੜਾ ਇਹ ਟਰੈਕ ਹੈਗਾ, 5 ਕਿਲੋਮੀਟਰ ਆਉਣਾ ਤੇ 5। ਦੂਜਾ ਇਹਦੇ 'ਚ ਇਹ ਵੀ ਹੋਰ ਵੀ ਕੋਈ ਟ੍ਰੈਫਿਕ ਨਹੀਂ ਇਸ ਟਾਈਮ ਹੁੰਦੀ ਤੇ ਬਿਲਕੁਲ ਬਹੁਤ ਅੱਛਾ ਇਹ ਟਰੈਕ ਹੈਗਾ। ਸੋ ਮੈਂ ਵਧਾਈ ਦਿੰਦਾ ਆਰਗੇਨਾਈਜ਼ਰ ਨੂੰ ਤੇ ਇਦਾਂ ਹੀ ਹਰ ਸਾਲ ਕਰਾਉਣ। ਬੱਚਿਆਂ 'ਚ ਬਹੁਤ ਉਤਸ਼ਾਹ, ਜਿਹੜੇ ਛੋਟੇ ਬੱਚੇ ਸੀ ਮੈਂ ਵੇਖ ਰਿਹਾ ਸੀ, ਬਹੁਤ ਉਤਸ਼ਾਹ ਸੀ। ਸੋ ਬਹੁਤ ਅੱਛਾ, I appreciate.
Ludhiana 10,000 kilometer, 10 kilometer run, run for cancer awareness. This is a very good initiative. Cancer is such a epidemic now going on. So awareness about this is very important. It was rather enlightening for me, and it was really very, I felt really enthusiastic about it. That such so many old people, young people, they are participating and willingly participating.
ਮੈਂ ਸੁਖਦਰਸ਼ਨ ਸਿੰਘ ਪੁੰਨੀ, ਚੇਅਰਮੈਨ Ludhiana 10K, ਤੇ ਇਹ ਅੱਜ ਸਾਡਾ 5th edition ਅਸੀਂ ਕੀਤਾ ਵਾ। ਪਿਛਲੇ 5 ਸਾਲ ਤੋਂ ਲਗਾਤਾਰ ਅਸੀਂ ਕਰ ਰਹੇ ਹਾਂ ਤੇ ਇਹ ਲੁਧਿਆਣੇ ਮਤਲਬ ਇੱਕ ਮੋਟੀਵੇਸ਼ਨ ਆ ਸਾਡੀ, ਮਤਲਬ ਲੋਕਾਂ ਨੂੰ ਹੈਲਥ ਨਾਲ ਜੋੜਨ ਵਾਸਤੇ। ਅੱਜ ਇਹਦੇ ਵੀਸੀ ਸਾਹਿਬ ਗੋਸਲ ਸਾਹਿਬ ਹਰ ਵਾਰ, ਜਿਵੇਂ ਕਿ ਵੀਸੀ ਲੁਧਿਆਣੇ ਜਿਹੜੇ ਪੀਏਯੂ ਦੇ ਹੁੰਦੇ ਨੇ, ਉਹ ਇਹਨੂੰ ਫਲੈਗ ਆਫ ਕਰਦੇ ਨੇ। ਅਸੀਂ Ludhiana 10K plus ਅਸੀਂ ਇਹ ਨਾਲ ਇਹਨਾਂ ਦੇ EMPLOYEES union ਜਿਹੜੀ ਹੈਗੀ ਆ ਇੱਥੋਂ ਦੀ, ਪੀਏਯੂ ਦੀ, ਉਹਨਾਂ ਨਾਲ ਰਲ ਕੇ ਕਰਦੇ ਹਾਂ ਅਸੀਂ।
ਤੇ ਮਤਲਬ ਕਿਹੜੇ ਕਿਹੜੇ ਉਹ ਰੱਖੇ ਗਏ ਸੀ, ਕਿਹੜੇ ਏਜ ਗਰੁੱਪ ਨੇ ਪਾਰਟਿਸਿਪੇਟ ਕੀਤਾ ਤੇ ਕਿੰਨੀਆਂ ਰਨਰ ਸੀ?
ਏਜ ਗਰੁੱਪ ਜਿਹੜੇ ਹੈਗੇ ਨੇ 5 ਕਿਲੋਮੀਟਰ ਤੇ 10 ਕਿਲੋਮੀਟਰ ਜਿਹੜੇ ਹੈਗੇ ਨੇ, ਉਹ ਹੈਗੇ ਨੇ 15 ਤੋਂ ਲੈ ਕੇ 75 ਤੱਕ। 75 ਵਾਲੇ 80 ਵੀ ਆ ਜਾਂਦੇ ਨੇ। ਤੇ ਜਿਹੜਾ 10K 10 10 10 kilometre ਆ, ਉਹ ਜਸਟ ਏ ਫਨ ਰਨ ਆ, ਜਿਹਦੇ 'ਚ ਅਸੀਂ ਕਿ ਮਤਲਬ ਬੱਚਿਆਂ ਨੂੰ, ਪੇਰੈਂਟਸ ਨੂੰ, ਮਤਲਬ ਬਜ਼ੁਰਗਾਂ ਨੂੰ ਇੱਕ ਮੋਟੀਵੇਸ਼ਨ ਵਾਸਤੇ ਅਸੀਂ ਉਹਨੂੰ ਰੱਖਦੇ ਹਾਂ ਹਰ ਵਾਰੀ। ਉਤਸ਼ਾਹ ਬਹੁਤ ਵਧੀਆ ਵਾ। ਹਰ ਸਾਲ ਜਿਵੇਂ ਕਿ ਸਾਰਾ Ludhiana ਕੀ, ਆਲੇ ਦੁਆਲੇ ਤੋਂ ਵੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਇਹਨੂੰ ਉਡੀਕਦੇ ਨੇ Ludhiana 10K ਨੂੰ, ਕਿਉਂਕਿ ਬਹੁਤ ਵਧੀਆ ਲੈਵਲ 'ਤੇ ਅਸੀਂ ਇਹਨੂੰ ਆਰਗੇਨਾਈਜ਼ ਕਰਦੇ ਹਾਂ। ਇੱਥੇ ਹਰ ਤਰ੍ਹਾਂ ਦਾ ਅਸੀਂ ਮਤਲਬ ਇੱਕ ਰਨਰ ਦੇ ਜ਼ੋਨ ਚਾਹੀਦਾ, ਉਹਦਾ ਧਿਆਨ ਰੱਖਦੇ ਹਾਂ।
ਹੈਲੋ Ludhiana, ਮੇਰਾ ਨਾਮ ਸੁਲਭਾ ਅਗਰਵਾਲ ਹੈ। ਅੱਜ ਆਪਾਂ ਇੱਥੇ 10K run organise ਕੀਤੀ ਹੈ, ਜਿਹਦੇ ਵਿੱਚ 10K, 5K ਤੇ 3K run ਹੈ। ਇੱਥੇ 5 ਸਾਲ ਤੋਂ ਲੈ ਕੇ 75 ਸਾਲ ਤੱਕ ਦੇ ਪਾਰਟੀਸਪੈਂਟ ਨੇ। ਬੱਚਿਆਂ ਨੇ ਪਾਰਟੀਸਪੇਟ ਕੀਤਾ ਹੈ। ਉਹਨੂੰ ਦੇਖ ਕੇ ਥੋੜਾ ਅੱਛਾ ਲੱਗਦਾ ਹੈ ਕਿ ਬੱਚੇ ਵੀ ਹੈਲਥ ਨੂੰ ਲੈ ਕੇ ਥੋੜੇ ਅਵੇਅਰਨੈਸ ਫੀਲ ਕਰਦੇ ਹੈ, ਦਿਖਾਉਂਦੇ ਨੇ, ਤੇ ਆਪਾਂ ਨੂੰ ਵੀ ਆਪਣੀ ਹੈਲਥ ਨੂੰ ਲੈ ਕੇ ਥੋੜਾ ਜਿਹਾ ਮੋਟੀਵੇਟ ਆਪਣੇ ਆਪ ਨੂੰ ਕਰਨਾ ਚਾਹੀਦਾ ਹੈ। ਅੱਛਾ ਲੱਗ ਰਿਹਾ ਹੈ ਕਿ ਛੋਟੇ ਤੋਂ ਛੋਟੇ ਬੱਚੇ ਵੀ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਉਹਨਾਂ ਦਾ ਉਤਸ਼ਾਹ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ। ਇਹ ਫਿਫਥ ਐਡੀਸ਼ਨ ਹੈ ਅਸੀਂ ਜਿਹੜਾ ਕਰ ਰਹੇ ਹਾਂ Ludhiana 10K run ਦਾ। ਉਹਨਾਂ ਨੂੰ ਉਸ ਤੋਂ ਬਾਅਦ ਅਸੀਂ ਰਿਫਰੈਸ਼ਮੈਂਟ ਦੇ ਰਹੇ ਹੈਗੇ ਹਾਂ, ਮੈਡਲਸ ਦੇ ਰਹੇ ਹਾਂ ਤੇ ਬਹੁਤ ਅੱਛਾ ਲੱਗ ਰਿਹਾ ਹੈ। Thank you so much.
ਹਾਂਜੀ, ਮੈਂ ਜਲੰਧਰੋਂ ਹਾਂ।
हाँ, तो आप क्या कहना चाहोगे? आपने Ludhiana 10K run में पार्टिसिपेट किया और आप फर्स्ट आए हो।
हाँ जी।
आपने कम समय में पार किया है, क्या कहना चाहोगे?
बहुत अच्छा लगा। मेरा फास्टेस्ट 10K है। पहले I think मैंने शायद 49 मिनट्स में किया है, तो 46 मिनट्स में किया, तो बहुत अच्छा लग रहा है ऑफकोर्स।
तो कैसा लग रहा है? मतलब आपने देखा आपके साथ और भी एज ग्रुप के लोग भागे और कैसा लग रहा है आपको?
बहुत बढ़िया लग रहा है। Ludhiana में मेरा तो फर्स्ट रन है, तो मुझे बहुत मज़ा आया।
तो आप रेगुलर क्या, मतलब फिटनेस को लेकर क्या?
मैं फिटनेस कोच भी हूँ और मैं एक होटल स्लैश रेस्टोरेंट रन करती हूँ जलंधर में, जिसका नाम जोका है।
तो शौक है आपको मतलब फिटनेस का?
हाँ जी।
तो क्या आप मैसेज क्या देना चाहोगे?
कि सबको फिट होना चाहिए, सबको भागना चाहिए, सबको एक्सरसाइज करनी चाहिए।